ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਉਹ ਔਰਤ ਬਹੁਤ ਖੂਬਸੂਰਤ ਸੀ। ਉਸਨੇ ਮੈਨੂੰ ਵੀ ਆਪਣੀ ਤਰ੍ਹਾਂ ਬਹੁਤ ਖੂਬਸੂਰਤ ਬਣਾ ਦਿੱਤਾ। ਮੈਂ ਇੱਕ ਸਧਾਰਨ ਜਿਹੀ ਕੁੜੀ ਸੀ, ਪਰ ਅੱਜ ਮੈਂ ਬਹੁਤ ਖੂਬਸੂਰਤ ਲੱਗ ਰਹੀ ਸੀ। ਉਹ ਮੈਨੂੰ ਦੁਲਹਨ ਬਣਾ ਰਹੀ ਸੀ ਕਿਉਂਕਿ ਉਸਨੇ ਮੇਰਾ ਵਿਆਹ ਆਪਣੇ ਪਤੀ ਦੇ ਨਾਲ ਕਰਵਾਇਆ ਸੀ। ਉਹ ਮੈਨੂੰ ਉਸਦੀ ਦੁਲਹਨ ਬਣਾ ਰਹੀ ਸੀ। ਮੈਂ ਉਸਨੂੰ ਪੁੱਛਿਆ, ਤੁਸੀਂ ਇੰਨੇ ਪਿਆਰੇ ਹੋ, ਫਿਰ ਤੁਸੀਂ ਆਪਣੇ ਘਰ ਵਾਲੇ ਦਾ ਵਿਆਹ ਮੇਰੇ ਨਾਲ ਕਿਉਂ ਕਰਵਾਇਆ? ਉਹ ਮੁਸਕਰਾਉਂਦੇ ਹੋਏ ਕਹਿਣ ਲੱਗੀ, ਤੈਨੂੰ ਵੀ ਸਭ ਕੁਝ ਪਤਾ ਲੱਗ ਜਾਵੇਗਾ ਤੇ ਅੱਜ ਹੀ ਸਮਝ ਜਾਵੇਂਗੀ। ਉਹਨੇ ਮੈਨੂੰ ਯਾਦ ਕਰਵਾਇਆ, ਜੋ ਗੱਲ ਮੈਂ ਤੈਨੂੰ ਸਮਝਾਈ ਸੀ ਉਹ ਯਾਦ ਹੈ ਨਾ? ਮੈਂ ਕਿਹਾ, ਜੀ ਮੈਨੂੰ ਯਾਦ ਹੈ। ਉਸਨੇ ਮੈਨੂੰ ਚੰਗੀ ਤਰ੍ਹਾਂ ਤਿਆਰ ਕੀਤਾ, ਪਰਫਿਊਮ ਲਗਾਇਆ ਤੇ ਮੇਰੇ ਵਾਲਾਂ ਨੂੰ ਵੀ ਸੈੱਟ ਕੀਤਾ। ਫਿਰ ਉਹ ਮੈਨੂੰ ਆਪਣੇ ਘਰੇ ਲੈ ਗਈ। ਉਸਦੇ ਘਰ ਵਿੱਚ ਹੋਰ ਕੋਈ ਨਹੀਂ ਸੀ। ਉਸਦਾ ਪਤੀ ਵੀ ਕਿਤੇ ਨਜ਼ਰ ਨਹੀਂ ਆ ਰਿਹਾ ਸੀ। ਮੈਂ ਕਿਹਾ ਕਿ ਮੈਂ ਉਹਨੂੰ ਦੇਖਿਆ ਹੀ ਨਹੀਂ, ਤੁਸੀਂ ਮੇਰਾ ਵਿਆਹ ਉਹਦੇ ਨਾਲ ਕਰਵਾ ਦਿੱਤਾ ਦਿੱਤਾ ਪਰ ਉਹ ਕਿਹੋ ਜਿਹੇ ਦਿਸਦੇ ਆ ਮੈਨੂੰ ਨਹੀਂ ਪਤਾ। ਉਸਨੇ ਕਿਹਾ ਕਿ ਅੱਜ ਦੀ ਰਾਤ ਤੂੰ ਉਹਨੂੰ ਦੇਖ ਲਵੇਂਗੀ। ਉਹ ਮੈਨੂੰ ਕਮਰੇ ਵਿੱਚ ਬਿਠਾ ਕੇ ਚਲੀ ਗਈ। ਕਮਰਾ ਬਹੁਤ ਵੱਡਾ ਸੀ। ਇਹ ਲੋਕ ਬਹੁਤ ਹੀ ਜ਼ਿਆਦਾ ਅਮੀਰ ਸੀ। ਮੈਂ ਉੱਥੇ ਬੈਠ ਗਈ। ਉਹ ਮੁਸਕਰਾਉਂਦੇ ਹੋਏ ਬੋਲੀ, ਤੂੰ ਥੋੜ੍ਹਾ ਆਰਾਮ ਕਰ, ਮੈਂ ਤੇਰੇ ਪਤੀ ਨੂੰ ਭੇਜਦੀ ਹਾਂ। ਹਾਂ ਹਾਂ, ਹੁਣ ਉਹ ਤੇਰਾ ਵੀ ਪਤੀ ਹੈ। ਥੋੜ੍ਹੀ ਦੇਰ ਬਾਅਦ ਉਹ ਆਦਮੀ ਕਮਰੇ ਵਿੱਚ ਦਾਖਲ ਹੋਇਆ ਤੇ ਦਰਵਾਜ਼ਾ ਬੰਦ ਕਰ ਦਿੱਤਾ। ਜਿਵੇਂ ਹੀ ਰੋਸ਼ਨੀ ਉਹਦੇ ਤੇ ਪਈ, ਮੈਂ ਹੈਰਾਨ ਹੋ ਗਈ। ਉਹ ਛੇ ਫੁੱਟ ਦਾ ਲੰਮਾ ਤੇ ਬੇਹੱਦ ਤਕੜਾ ਆਦਮੀ ਸੀ। ਮੈਂ ਡਰਦੇ ਹੋਏ ਆਪਣੇ ਲਹਿੰਗੇ ਨੂੰ ਦੋਵਾਂ ਹੱਥਾਂ ਨਾਲ ਚੁੱਕਿਆ ਤੇ ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ। ਮੈਨੂੰ ਬਸ ਉੱਥੋਂ ਭੱਜਣਾ ਹੀ ਸੀ। ਮੈਂ ਉਸ ਦੇ ਨਾਲ ਜ਼ਿੰਦਗੀ ਨੂੰ ਇੱਕ ਘੰਟਾ ਵੀ ਨਹੀਂ ਗੁਜ਼ਾਰ ਸਕਦੀ ਸੀ। ਪਰ ਉਸਨੇ ਮੈਨੂੰ ਰੋਕ ਲਿਆ ਤੇ ਕਿਹਾ, ਕੀ ਹੋਇਆ, ਤੂੰ ਤਾਂ ਮੇਰੀ ਘਰਵਾਲੀ ਹੈ। ਮੈਂ ਕਿਹਾ, ਮੈਨੂੰ ਜਾਣ ਦੇ। ਹੁਣ ਮੈਨੂੰ ਸਮਝ ਆ ਗਿਆ ਸੀ ਕਿ ਤੇਰੀ ਪਹਿਲੀ ਘਰ ਵਾਲੀ ਇੰਨੀ ਖੁਸ਼ੀ-ਖੁਸ਼ੀ ਤੇਰਾ ਦੂਜਾ ਵਿਆਹ ਕਿਉਂ ਕਰਵਾਇਆ। ਪਰ ਉਸਨੇ ਮੇਰੀ ਗੱਲ ਨਹੀਂ ਮੰਨੀ। ਉਸਨੇ ਮੇਰੇ ਕੰਨ ਵਿੱਚ ਅਜਿਹੀ ਗੱਲ ਕਹੀ ਕਿ ਮੈਂ ਤਾਂ ਜ਼ਮੀਨ ਤੇ ਡਿੱਗ ਗਈ। ਉਸਨੇ ਕਿਹਾ ਕਿ ਅੱਜ ਦੀ ਰਾਤ ਮੈਂ ਤੇ ਤੂੰ ਸਿਰਫ। ਮੈਂ ਆਪਣੀ ਮਜਬੂਰੀ ਯਾਦ ਕੀਤੀ। ਮੇਰੇ ਪਾਪਾ ਇਸ ਦੁਨੀਆ ਤੋਂ ਜਾ ਚੁੱਕੇ ਸੀ। ਘਰ ਵਿੱਚ ਮੇਰੀਆਂ ਭੈਣਾਂ ਸੀ। ਉਹਨਾਂ ਦੇ ਪੇਟ ਭਰਨ ਦੇ ਲਈ ਮੇਰੇ ਕੋਲ ਕੁਝ ਨਹੀਂ ਸੀ। ਮੇਰੀ ਮਾਂ ਵਾਰ-ਵਾਰ ਕਹਿੰਦੀ ਸੀ ਕਿ ਤੂੰ ਹੀ ਵੱਡੀ ਹੈ, ਜੇ ਤੂੰ ਹੀ ਕੁਝ ਕਰੇਂਗੀ ਤਾਂ ਹੀ ਕੁਝ ਹੋਵੇਗਾ। ਜੇ ਕੋਈ ਰਸਤਾ ਹੈ ਤਾਂ ਸਾਨੂੰ ਦੱਸ, ਅਸੀਂ ਉਸੇ ਪਲ ਚਲੇ ਜਾਵਾਂਗੇ, ਨਹੀਂ ਤਾਂ ਸਾਨੂੰ ਸਭ ਨੂੰ ਜ਼ਹਿਰ ਦੇ ਦੇ। ਮੈਨੂੰ ਸਮਝ ਆ ਗਿਆ ਸੀ ਕਿ ਮੇਰੇ ਕੋਲ ਹੋਰ ਕੋਈ ਰਸਤਾ ਨਹੀਂ। ਇੱਕ ਔਰਤ ਦੇ ਕੋਲ ਇਹੀ ਇੱਕ ਰਸਤਾ ਬਚਿਆ ਹੁੰਦਾ, ਪਰ ਇਹ ਰਸਤਾ ਗਲਤ ਸੀ। ਸ਼ਾਇਦ ਇਹ ਤਰੀਕਾ ਹੀ ਗਲਤ ਹੁੰਦਾ ਹੈ, ਪਰ ਕੋਈ ਵੀ ਔਰਤ ਆਪਣੀ ਮਰਜ਼ੀ ਨਾਲ ਇਸ ਰਸਤੇ ਤੇ ਨਹੀਂ ਚੱਲਦੀ। ਅੱਜ ਜਦੋਂ ਭੈਣਾਂ ਨੂੰ ਦੇਖਿਆ ਤਾਂ ਦਿਲ ਦੇ ਖੂਨ ਦੇ ਹੰਝੂ ਰੋਣ ਲੱਗਿਆ।
ਦੋ ਤਿੰਨ ਦਿਨਾਂ ਤੋਂ ਉਹਨਾਂ ਨੇ ਖਾਣਾ ਨਹੀਂ ਖਾਧਾ ਸੀ, ਫਿਰ ਵੀ ਉਹ ਮੁਸਕਰਾ ਰਹੀਆਂ ਸੀ, ਕਹਿ ਰਹੀਆਂ ਸੀ, ਕੋਈ ਗੱਲ ਨਹੀਂ ਦੀਦੀ, ਕੁਝ ਨਾ ਕੁਝ ਹੋ ਜਾਵੇਗਾ। ਮੈਂ ਘਰ ਤੋਂ ਇਹੀ ਸੋਚ ਕੇ ਨਿਕਲੀ ਸੀ ਕਿ ਕਿਸੇ ਵੀ ਤਰ੍ਹਾਂ ਉਹਨਾਂ ਦੇ ਲਈ ਰੋਟੀ ਦਾ ਇੰਤਜ਼ਾਮ ਕਰ ਹੀ ਲਵਾਂਗੀ, ਪਰ ਅੱਜ ਜੋ ਸੁਣਿਆ ਉਹ ਬੜਾ ਅਜੀਬ ਸੀ। ਮੈਂ ਇੱਕ ਬੈਂਚ 'ਤੇ ਬੈਠੀ ਸੀ, ਉਦੋਂ ਹੀ ਦੋ ਔਰਤਾਂ ਆ ਕੇ ਮੇਰੇ ਕੋਲ ਬੈਠ ਗਈਆਂ। ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ, ਫਿਰ ਰੋਣ ਲੱਗੀਆਂ। ਉਹਨਾਂ ਵਿੱਚੋਂ ਇੱਕ ਕਹਿਣ ਲੱਗੀ ਕਿ ਇੱਥੇ ਇੱਕ ਅਜੀਬ ਐਲਾਨ ਹੋਇਆ, ਲੱਗਦਾ ਹੈ ਕੋਈ ਔਰਤ ਪਾਗਲ ਹੈ। ਦੋਨੇ ਔਰਤਾਂ ਵਿਆਹੀਆਂ ਹੋਈਆਂ ਸੀ। ਉਹਨਾਂ ਵਿੱਚੋਂ ਇੱਕ ਬੋਲੀ, ਜੇ ਮੈਂ ਕੁਆਰੀ ਹੁੰਦੀ ਤਾਂ ਇਸ ਮੌਕੇ ਦਾ ਫਾਇਦਾ ਚੁੱਕਦੀ, ਸਿਰਫ ਇੱਕ ਰਾਤ ਦੇ ਲੱਖ ਰੁਪਏ ਕੌਣ ਦਿੰਦਾ ਹੈ? ਇਹ ਸੁਣ ਕੇ ਮੈਂ ਹੈਰਾਨ ਹੋ ਗਈ। ਇੱਕ ਰਾਤ ਦੇ ਲੱਖਾਂ ਰੁਪਏ ਦਾ ਕੀ ਮਤਲਬ? ਮੈਂ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਪਾਰਕ ਦੇ ਦੂਜੇ ਕੋਨੇ ਵਿੱਚ ਇੱਕ ਔਰਤ ਬੈਠੀ ਹੈ। ਉਹ ਕਹਿ ਰਹੀ ਹੈ, ਜੋ ਕੁੜੀ ਮੇਰੇ ਪਤੀ ਦੇ ਨਾਲ ਇੱਕ ਰਾਤ ਗੁਜ਼ਾਰੇਗੀ, ਉਹਨੂੰ ਲੱਖਾਂ ਰੁਪਏ ਦੇਵਾਂਗੀ। ਇਹ ਸੁਣ ਕੇ ਮੈਂ ਹੈਰਾਨ ਹੋ ਗਈ। ਦੁਨੀਆ ਵਿੱਚ ਪਤਾ ਨਹੀਂ ਲੱਗਦਾ ਕੌਣ ਕਿਸ ਹਾਲਤ ਵਿੱਚੋਂ ਗੁਜ਼ਰ ਰਿਹਾ ਹੈ। ਮੈਂ ਤਾਂ ਘਰ ਤੋਂ ਇਹੀ ਸੋਚ ਕੇ ਨਿਕਲੀ ਸੀ ਕਿ ਕਿਸੇ ਵੀ ਤਰ੍ਹਾਂ ਪੈਸੇ ਕਮਾਉਣੇ। ਲੱਖਾਂ ਰੁਪਏ ਮਿਲ ਰਹੇ ਸੀ ਤਾਂ ਹੋਰ ਕੀ ਚਾਹੀਦਾ ਸੀ। ਮੈਂ ਉਸ ਕੋ ਔਰਤ ਦੇ ਕੋਲ ਜਾਣ ਦੇ ਲਈ ਚੱਲ ਪਈ। ਉਹ ਸੱਚ ਵਿੱਚ ਉੱਥੇ ਖੜ੍ਹੀ ਸੀ, ਅਲੱਗ-ਅਲੱਗ ਕੁੜੀਆਂ ਨੂੰ ਦੇਖ ਰਹੀ ਸੀ। ਉੱਥੇ ਬਹੁਤ ਸਾਰੀਆਂ ਕੁੜੀਆਂ ਖੜ੍ਹੀਆਂ ਸੀ, ਜਿਸ ਦਾ ਮਤਲਬ ਸੀ ਕਿ ਸਭ ਦੀ ਹਾਲਤ ਮੇਰੇ ਵਰਗੀ ਸੀ। ਪਰ ਫਿਰ ਮੈਨੂੰ ਪਤਾ ਲੱਗਿਆ ਕਿ ਉਹਨਾਂ ਵਿੱਚੋਂ ਕੋਈ ਵੀ ਸੋਹਣੀ ਨਹੀਂ ਲੱਗ ਰਹੀ ਸੀ। ਉਸ ਨੂੰ ਲੋਕ ਬਸ ਸ਼ੱਕ ਵਿੱਚ ਸੀ। ਮੈਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਸੀ। ਮੈਂ ਉਸ ਔਰਤ ਨੂੰ ਕਿਹਾ ਕਿ ਮੈਂ ਤਿਆਰ ਹਾਂ। ਉਸਨੇ ਕਿਹਾ, ਹਾਂ, ਤੂੰ ਤਾਂ ਬਹੁਤ ਖੂਬਸੂਰਤ ਹੈ, ਮੈਨੂੰ ਬਿਲਕੁਲ ਤੇਰੇ ਵਰਗੀ ਕੁੜੀ ਚਾਹੀਦੀ ਸੀ। ਮੈਨੂੰ ਅਜਿਹਾ ਲੱਗਿਆ ਜਿਵੇਂ ਇਹ ਸਭ ਮੇਰੇ ਨਸੀਬ ਵਿੱਚ ਲਿਖਿਆ ਸੀ। ਕਿਸਮਤ ਵਿੱਚ ਜੋ ਹੁੰਦਾ ਹੈ ਉਹ ਤੁਰੰਤ ਹੋ ਜਾਂਦਾ ਹੈ। ਮੇਰੇ ਨਾਲ ਵੀ ਅਜਿਹਾ ਹੀ ਹੋਇਆ। ਉਸਨੇ ਮੇਰਾ ਹੱਥ ਫੜਿਆ ਤੇ ਆਪਣੀ ਗੱਡੀ ਵਿੱਚ ਬਿਠਾ ਲਿਆ। ਗੱਡੀ ਵਿੱਚ ਏਸੀ ਚੱਲ ਰਿਹਾ ਸੀ। ਬਾਹਰ ਦੀ ਗਰਮੀ ਦੇ ਬਾਅਦ ਉਸ ਠੰਡਕ ਵਿੱਚ ਬੈਠ ਕੇ ਮੇਰਾ ਦਿਮਾਗ ਤੇਜ਼ੀ ਨਾਲ ਸੋਚਣ ਲੱਗਿਆ। ਮੈਂ ਪੁੱਛਿਆ, ਹੁਣ ਦੱਸੋ ਤੁਸੀਂ ਕੀ ਕਹਿ ਰਹੇ ਹੋ? ਉਸਨੇ ਕਿਹਾ ਕਿ ਮੈਂ ਤੈਨੂੰ ਕੋਈ ਹੋਰ ਜਾਣਕਾਰੀ ਨਹੀਂ ਦੇਣ ਵਾਲੀ। ਤੈਨੂੰ ਮੇਰੇ ਪਤੀ ਦੇ ਨਾਲ ਇੱਕ ਰਾਤ ਬਿਤਾਉਣੀ ਹੈ ਤੇ ਮੈਂ ਤੈਨੂੰ ਇਸ ਦੇ ਲਈ ਲੱਖਾਂ ਰੁਪਏ ਦੇਵਾਂਗੀ। ਮੈਂ ਪੁੱਛਿਆ, ਕਿੰਨੇ ਪੈਸੇ? ਉਸਨੇ ਕਿਹਾ, ਵੀਹ ਲੱਖ। ਵੀਹ ਲੱਖ ਦਾ ਨਾਮ ਸੁਣ ਕੇ ਮੈਂ ਹੈਰਾਨ ਹੋ ਗਈ। ਮੈਂ ਕਿਹਾ, ਕਿਤੇ ਤੁਸੀਂ ਕੁਝ ਹੋਰ ਤਾਂ ਨਹੀਂ ਕਰਨ ਵਾਲੇ? ਉਸਨੇ ਕਿਹਾ, ਇਸ ਤੋਂ ਬੁਰਾ ਹੋਰ ਕੀ ਹੋ ਸਕਦਾ? ਮੈਂ ਕਿਹਾ, ਇਹ ਗੱਲ ਵੀ ਸਹੀ ਹੈ। ਫਿਰ ਮੈਂ ਉਸ ਨੂੰ ਪੁੱਛਿਆ ਕਿ ਤੁਹਾਨੂੰ ਸਿਰਫ ਇੱਕ ਰਾਤ ਹੀ ਚਾਹੀਦੀ ਹੈ? ਉਸਨੇ ਕਿਹਾ, ਹਾਂ, ਸਿਰਫ ਇੱਕ ਰਾਤ ਦਾ ਕੰਮ ਹੈ। ਮੈਂ ਕਿਹਾ, ਤੁਸੀਂ ਮੇਰੀ ਇੱਕ ਗੱਲ ਮੰਨੋਗੇ? ਉਸਨੇ ਪੁੱਛਿਆ, ਕਿਹੜੀ ਗੱਲ? ਕੀ ਤੂੰ ਤਿਆਰ ਨਹੀਂ? ਮੈਂ ਕਿਹਾ, ਨਹੀਂ, ਮੈਂ ਤਿਆਰ ਹਾਂ, ਪਰ ਮੇਰੀ ਗੱਲ ਇਹ ਹੈ ਕਿ ਤੁਸੀਂ ਆਪਣੇ ਪਤੀ ਨਾਲ ਮੇਰਾ ਵਿਆਹ ਕਰਵਾਓਗੇ। ਉਹ ਸੋਚਣ ਲੱਗੀ ਤੇ ਕਿਹਾ, ਮੈਂ ਇਸ ਬਾਰੇ ਵਿੱਚ ਸੋਚੂੰਗੀ।
ਤੇ ਤੈਨੂੰ ਦੁਲਹਨ ਜ਼ਰੂਰ ਬਣਾਉਂਗੀ, ਸ਼ਾਇਦ ਤੇਰਾ ਵਿਆਹ ਹੀ ਕਰਵਾ ਦੇਵਾਂ। ਮੈਂ ਕਿਹਾ, ਸ਼ਾਇਦ ਨਹੀਂ, ਦੇਖੋ ਮੈਂ ਇਸ ਤਰ੍ਹਾਂ ਦੀ ਕੁੜੀ ਨਹੀਂ ਹਾਂ। ਇਸ ਗੱਲ ਤੇ ਉਹ ਹੱਸਣ ਲੱਗੀ। ਮੈਂ ਪੁੱਛਿਆ, ਤੁਸੀਂ ਕਿਉਂ ਹੱਸ ਰਹੇ ਹੋ? ਉਸਨੇ ਕਿਹਾ, ਇਸ ਦਾ ਕੋਈ ਜਵਾਬ ਨਹੀਂ ਦਿੱਤਾ ਤੇ ਕਿਹਾ, ਠੀਕ ਹੈ, ਤੇਰਾ ਵਿਆਹ ਵੀ ਕਰਵਾ ਦੇਵਾਂਗੇ। ਮੈਨੂੰ ਯਕੀਨ ਨਹੀਂ ਸੀ ਕਿ ਉਹ ਸੱਚ ਵਿੱਚ ਮੇਰਾ ਵਿਆਹ ਕਰਵਾਵੇਗੀ ਜਾਂ ਨਹੀਂ, ਪਰ ਮੈਂ ਆਪਣੇ ਦਿਲ ਨੂੰ ਤਸੱਲੀ ਦੇ ਲਈ ਹਾਂ ਕਹਿ ਦਿੱਤਾ। ਮੈਂ ਘਰ ਵਾਲਿਆਂ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਮੈਨੂੰ ਨੌਕਰੀ ਮਿਲ ਗਈ, ਪਰ ਨਾਈਟ ਡਿਊਟੀ ਕਰਨੀ ਹੋਵੇਗੀ, ਇਸ ਲਈ ਮੈਂ ਸਵੇਰੇ ਘਰ ਆਉਂਗੀ। ਘਰ ਵਾਲੇ ਸਵਾਲ ਕਰਨਾ ਚਾਹੁੰਦੇ ਸੀ ਤੇ ਪਰੇਸ਼ਾਨ ਵੀ ਹੋ ਰਹੇ ਸੀ, ਪਰ ਮੈਂ ਉਹਨਾਂ ਦੇ ਕੋਈ ਸਵਾਲ ਦਾ ਕਰਨ ਦਾ ਮੌਕਾ ਉਹਨਾਂ ਨੂੰ ਨਹੀਂ ਦਿੱਤਾ। ਉਹ ਮੈਨੂੰ ਸਿੱਧਾ ਪਾਰਲਰ ਲੈ ਗਈ ਤੇ ਕਿਹਾ, ਤੇਰੇ ਤਾਂ ਅਜੇ ਦੋ ਘੰਟੇ ਪਾਰਲਰ ਵਿੱਚ ਲੱਗਣਗੇ। ਦੁਪਹਿਰ ਦੇ ਬਾਰਾਂ ਵਜੇ ਦਾ ਸਮਾਂ ਸੀ ਤੇ ਅਸੀਂ ਬਿਊਟੀ ਪਾਰਲਰ ਚਲੇ ਗਏ। ਸ਼ਾਮ ਪੰਜ ਵਜੇ ਤਿਆਰ ਹੋ ਗਈ। ਮੈਂ ਜਦੋਂ ਸ਼ੀਸ਼ੇ ਵਿੱਚ ਖੁਦ ਨੂੰ ਦੇਖਿਆ ਤਾਂ ਹੈਰਾਨ ਰਹਿ ਗਈ। ਮੈਂ ਬਹੁਤ ਹੀ ਖੂਬਸੂਰਤ ਲੱਗ ਰਹੀ ਸੀ। ਮੈਨੂੰ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ ਸੀ। ਉਸਨੇ ਸਾਰੀਆਂ ਰਸਮਾਂ ਪੂਰੀਆਂ ਕੀਤੀਆਂ। ਮੈਂ ਇੰਨੀ ਪਿਆਰੀ ਲੱਗ ਰਹੀ ਸੀ ਕਿ ਖੁਦ ਤੇ ਯਕੀਨ ਨਹੀਂ ਹੋ ਰਿਹਾ ਸੀ। ਪਰ ਜਦੋਂ ਮੈਂ ਉਸ ਔਰਤ ਨੂੰ ਦੇਖਿਆ ਜੋ ਆਪ ਵੀ ਬਹੁਤ ਖੂਬਸੂਰਤ ਸੀ ਤਾਂ ਮੈਨੂੰ ਹੈਰਾਨੀ ਹੋਈ, ਆਖਰ ਕਿਉਂ ਉਹ ਆਪਣੇ ਪਤੀ ਦਾ ਦੂਜਾ ਵਿਆਹ ਮੇਰੇ ਨਾਲ ਕਰਵਾ ਰਹੀ ਹੈ। ਜਦੋਂ ਮੈਨੂੰ ਦੁਲਹਨ ਬਣ ਕੇ ਬਿਠਾ ਦਿੱਤਾ ਗਿਆ ਤਾਂ ਉਹ ਮੇਰੇ ਕੋਲ ਆ ਕੇ ਬੈਠ ਗਈ। ਉਸਨੇ ਮੈਨੂੰ ਸਿਰ ਤੋਂ ਪੈਰਾਂ ਤੱਕ ਦੇਖਿਆ ਪਰ ਕੁਝ ਨਹੀਂ ਬੋਲੀ। ਮੈਂ ਉਸਨੂੰ ਪੁੱਛਿਆ, ਜੇ ਤੁਸੀਂ ਬੁਰਾ ਨਾ ਮੰਨੋ ਤਾਂ ਤੁਹਾਨੂੰ ਇੱਕ ਸਵਾਲ ਕਰ ਸਕਦੀ ਹਾਂ? ਉਸਨੇ ਕਿਹਾ, ਮੈਨੂੰ ਪਤਾ ਹੈ ਕਿ ਤੂੰ ਕੀ ਪੁੱਛਣ ਵਾਲੀ ਹੈ। ਅੱਛਾ ਪੁੱਛ। ਉਸ ਦਾ ਧਿਆਨ ਫੋਨ ਤੇ ਸੀ। ਮੈਂ ਪੁੱਛਿਆ, ਤੁਸੀਂ ਆਪਣੇ ਪਤੀ ਨਾਲ ਮੇਰਾ ਵਿਆਹ ਕਿਉਂ ਕਰਵਾ ਰਹੇ ਹੋ, ਉਹ ਵੀ ਸਿਰਫ ਇੱਕ ਰਾਤ ਦੇ ਲਈ? ਕੀ ਮੈਨੂੰ ਇਸ ਦਾ ਕਾਰਨ ਜਾਣਨ ਦਾ ਹੱਕ ਹੈ? ਉਸਨੇ ਕਿਹਾ, ਹਾਂ, ਤੈਨੂੰ ਪੁੱਛਣ ਦਾ ਹੱਕ ਹੈ, ਪਰ ਮੈਂ ਤੈਨੂੰ ਬਾਅਦ ਵਿੱਚ ਸਭ ਕੁਝ ਦੱਸੂੰਗੀ। ਫਿਰ ਉਸਨੇ ਮੈਨੂੰ ਕਿਹਾ, ਖੈਰ ਆਪਣੇ ਅਕਾਊਂਟ ਨੰਬਰ ਮੈਨੂੰ ਦੇ, ਮੈਂ ਤੇਰੇ ਦਸ ਲੱਖ ਰੁਪਏ ਟ੍ਰਾਂਸਫਰ ਕਰ ਸਕਾਂ। ਮੈਂ ਕਿਹਾ, ਗਰੀਬਾਂ ਦਾ ਅਕਾਊਂਟ ਨੰਬਰ ਨਹੀਂ ਹੁੰਦਾ ਬੇਗਮ ਸਾਹਿਬਾ, ਤੁਸੀਂ ਮੈਨੂੰ ਹੱਥ ਵਿੱਚ ਹੀ ਦੇ ਦਿਓ। ਉਸਨੇ ਕਿਹਾ, ਫਿਰ ਤੁਸੀਂ ਕਿਸੇ ਨੂੰ ਬੁਲਾਓ ਜਿਸ ਨੂੰ ਪੈਸੇ ਦੇ ਕੇ ਭੇਜ ਸਕਾਂ। ਮੈਂ ਕਿਹਾ, ਨਹੀਂ, ਮੈਂ ਤੈਨੂੰ ਮੈਨੂੰ ਤੁਹਾਡੇ ਤੇ ਪੂਰਾ ਭਰੋਸਾ ਹੈ, ਮੈਂ ਸਵੇਰੇ ਆਪ ਹੀ ਪੈਸੇ ਲੈ ਕੇ ਚਲੀ ਜਾਊਂਗੀ। ਉਹ ਕਹਿਣ ਲੱਗੀ ਕਿ ਠੀਕ ਹੈ। ਮੈਂ ਥੋੜ੍ਹੀ ਪਰੇਸ਼ਾਨ ਸੀ। ਉਸਨੇ ਮੈਨੂੰ ਕਿਹਾ, ਪਰੇਸ਼ਾਨ ਕਿਉਂ ਹੋ ਰਹੀ ਹੈ, ਤੇਰਾ ਵਿਆਹ ਵੀ ਤਾਂ ਕਰਵਾ ਰਹੀ ਹਾਂ। ਥੋੜ੍ਹੀ ਦੇਰ ਬਾਅਦ ਉਸਨੇ ਮੌਲਵੀ ਸਾਹਿਬ ਤੇ ਚਾਰ ਗਵਾਹਾਂ ਨੂੰ ਬੁਲਾ ਲਿਆ। ਉਸਨੇ ਕਿਹਾ, ਮੇਰੇ ਪਤੀ ਨੇ ਇਸ ਤੇ ਦਸਤਖਤ ਕਰ ਦਿੱਤੇ, ਹੁਣ ਤੂੰ ਵੀ ਕਰ ਦੇ। ਜਦੋਂ ਮੈਂ ਵਿਆਹ ਦੇ ਦਸਤਾਵੇਜ਼ ਦੇਖੇ ਤਾਂ ਵਾਕਿਆ ਉਸਦੇ ਪਤੀ ਦੇ ਦਸਤਖਤ ਹੋ ਚੁੱਕੇ ਸੀ। ਮੈਂ ਵੀ ਦਸਤਖਤ ਕਰ ਦਿੱਤੇ। ਇੱਕ ਤਰ੍ਹਾਂ ਨਾਲ ਤਾਂ ਮੈਂ ਤਸੱਲੀ ਕਰ ਚੁੱਕੀ ਸੀ ਕਿ ਸਾਡਾ ਵਿਆਹ ਹੋ ਚੁੱਕਿਆ। ਉਸਨੇ ਕਿਹਾ ਕਿ ਇਹ ਵਿਆਹ ਸਿਰਫ ਇੱਕ ਦਿਨ ਦਾ ਹੈ ਤੇ ਉਸਨੇ ਮੇਰੀ ਵੀਡੀਓ ਵੀ ਬਣਾ ਲਈ। ਮੈਂ ਕਿਹਾ, ਕਿਉਂ? ਕੀ ਮੈਨੂੰ ਪਤਾ ਸੀ ਕਿ ਉਹ ਸਾਰੇ ਸਬੂਤ ਇਕੱਠਾ ਕਰ ਰਹੀ ਸੀ ਤਾਂ ਕਿ ਮੈਂ ਬਾਅਦ ਵਿੱਚ ਆਪਣੀ ਗੱਲ ਤੋਂ ਮੁੱਕਰ ਨਾ ਸਕਾਂ। ਪਰ ਮੈਨੂੰ ਆਪਣੀ ਗੱਲ ਤੋਂ ਮੁੱਕਰਨ ਦੀ ਕੀ ਜ਼ਰੂਰਤ ਸੀ? ਮੈਨੂੰ ਤਾਂ ਵੀਹ ਲੱਖ ਰੁਪਏ ਮਿਲ ਰਹੇ ਸੀ।
ਮੈਂ ਸੋਚ ਲਿਆ ਸੀ ਕਿ ਮੈਂ ਇੱਕ ਛੋਟੀ ਜਿਹੀ ਦੁਕਾਨ ਖੋਲ੍ਹ ਲਵਾਂਗੀ ਤੇ ਬਹੁਤ ਪੈਸੇ ਕਮਾਵਾਂਗੀ, ਪਰ ਦਿਲ ਵਿੱਚ ਇੱਕ ਅਜੀਬ ਜਿਹਾ ਖਿਆਲ ਵੀ ਆ ਰਿਹਾ ਸੀ ਕਿ ਮੈਂ ਕੀ ਕਰ ਰਹੀ ਸੀ। ਜੇ ਮੇਰੇ ਮਾਂ-ਪਿਓ ਨੂੰ ਇਹ ਸਭ ਪਤਾ ਲੱਗਦਾ ਤੇ ਉਹਨਾਂ ਨੂੰ ਕਿੰਨਾ ਬੁਰਾ ਲੱਗੇਗਾ, ਪਰ ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕਹਿਣ ਲੱਗੇ ਕਿ ਰੋ ਨਾ, ਤੈਨੂੰ ਨਹੀਂ ਪਤਾ ਮੇਰਾ ਪਤੀ ਕਿੰਨਾ ਹੁਸਨ ਪ੍ਰਸਤ ਹੈ। ਉਸਦੇ ਮੂੰਹੋਂ ਇਹ ਗੱਲ ਨਿਕਲੀ ਤਾਂ ਮੈਂ ਡਰ ਗਈ। ਮੈਂ ਪੁੱਛਿਆ, ਕੀ ਮਤਲਬ ਹੁਸਨ ਪ੍ਰਸਤ? ਉਹ ਬੋਲੀ, ਉਹ ਮਰਦ ਨਹੀਂ ਹੁੰਦਾ ਜੋ ਹੁਸਨ ਪ੍ਰਸਤ ਨਹੀਂ ਹੁੰਦਾ। ਤੂੰ ਪਰੇਸ਼ਾਨ ਕਿਉਂ ਹੁੰਦੀ ਹੈ? ਤੈਨੂੰ ਪਰੇਸ਼ਾਨ ਹੋਣ ਦੀ ਕੋਈ ਜ਼ਰੂਰਤ ਨਹੀਂ। ਮੇਰਾ ਪਤੀ ਇੱਕ ਬਹੁਤ ਅਮੀਰ ਆਦਮੀ ਹੈ ਤੇ ਬਹੁਤ ਚੰਗਾ ਇਨਸਾਨ ਹੈ। ਉਸਨੂੰ ਪਤਾ ਹੈ ਕਿ ਔਰਤ ਦੇ ਨਾਲ ਕਿਵੇਂ ਪੇਸ਼ ਆਉਣਾ। ਉਸਨੇ ਫਿਰ ਕਿਹਾ, ਪਰੇਸ਼ਾਨ ਨਾ ਹੋ, ਹੁਣ ਤਾਂ ਤੇਰਾ ਵਿਆਹ ਵੀ ਹੋ ਗਿਆ, ਇਸ ਲਈ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ। ਉਹ ਮੈਨੂੰ ਸਮਝਾ ਰਹੀ ਸੀ, ਪਰ ਮੈਨੂੰ ਜਿੰਨਾ ਉਹ ਕਹਿੰਦੀ ਸੀ ਪਰੇਸ਼ਾਨ ਨਾ ਹੋ, ਮੈਂ ਉਨੀ ਜ਼ਿਆਦਾ ਪਰੇਸ਼ਾਨ ਹੋ ਰਹੀ ਸੀ। ਖੈਰ, ਉਹ ਮੈਨੂੰ ਆਪਣੇ ਘਰ ਲੈ ਗਈ। ਉਸ ਦਾ ਘਰ ਬਹੁਤ ਵੱਡਾ ਸੀ। ਉਸਨੇ ਮੈਨੂੰ ਇੱਕ ਕਮਰੇ ਵਿੱਚ ਬਿਠਾ ਦਿੱਤਾ। ਕਮਰਾ ਦੇਖ ਕੇ ਮੈਨੂੰ ਲੱਗ ਰਿਹਾ ਸੀ ਕਿ ਇਹ ਕਿਸੇ ਆਦਮੀ ਦਾ ਕਮਰਾ ਨਹੀਂ ਹੋ ਸਕਦਾ। ਉਹ ਬੋਲੀ, ਤੂੰ ਇੱਥੇ ਬੈਠ, ਇਹ ਫੋਨ ਆਪਣੇ ਕੋਲ ਰੱਖ, ਪਰ ਧਿਆਨ ਰੱਖੀਂ ਇਸ ਫੋਨ 'ਤੇ ਕਿਸੇ ਨੂੰ ਕਾਲ ਕਰਨ ਦੀ ਕੋਸ਼ਿਸ਼ ਨਾ ਕਰੀਂ। ਵੈਸੇ ਵੀ ਤੂੰ ਕਰ ਨਹੀਂ ਸਕੇਂਗੀ। ਜਦੋਂ ਮੈਂ ਤੈਨੂੰ ਮੈਸੇਜ ਕਰਾਂ ਤਾਂ ਤੂੰ ਸਾਹਮਣੇ ਵਾਲੇ ਕਮਰੇ ਵਿੱਚ ਚਲੀ ਜਾਈਂ ਤੇ ਜਾ ਕੇ ਬਿਸਤਰੇ 'ਤੇ ਲੇਟ ਜਾਵੀਂ। ਮੈਂ ਪੁੱਛਿਆ, ਕੀ ਮਤਲਬ? ਉਹ ਬੋਲੀ, ਜੋ ਮੈਂ ਸਮਝਾ ਰਹੀ ਹਾਂ ਉਹ ਤੈਨੂੰ ਸਮਝ ਨਹੀਂ ਆ ਰਿਹਾ। ਮਤਲਬ ਇਹ ਹੈ ਕਿ ਤੂੰ ਜਾ ਕੇ ਉੱਥੇ ਪੈਣਾ, ਬਸ ਤੈਨੂੰ ਮੇਰੇ ਪਤੀ ਨਾਲ ਗੱਲ ਕਰਨ ਦੀ ਜ਼ਰੂਰਤ ਨਹੀਂ। ਜੇ ਉਹ ਤੈਨੂੰ ਕੁਝ ਪੁੱਛਣ ਤਾਂ ਜਵਾਬ ਨਾ ਦੇਈਂ, ਬਸ ਇੱਕ ਨਵੀਂ ਦੁਲਹਨ ਹੁੰਦੀ ਹੈ ਉਸੇ ਤਰ੍ਹਾਂ ਉੱਥੇ ਜਾ ਕੇ ਬੈਠ ਜਾਵੀਂ। ਤੈਨੂੰ ਆਪਣੀ ਜ਼ਬਾਨ ਖੋਲ੍ਹਣ ਦੀ ਕੋਈ ਜ਼ਰੂਰਤ ਨਹੀਂ, ਇਹ ਯਾਦ ਰੱਖੀਂ। ਮੈਂ ਕਿਹਾ, ਤੁਸੀਂ ਪਹਿਲਾਂ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ। ਉਹ ਬੋਲੀ, ਤੈਨੂੰ ਕੀ ਲੱਗਦਾ ਹੈ ਮੈਂ ਤੈਨੂੰ ਇੱਕ ਰਾਤ ਦੇ ਵੀਹ ਲੱਖ ਰੁਪਏ ਕਿਉਂ ਦੇ ਰਹੀ ਹਾਂ? ਜ਼ਾਹਿਰ ਹੈ ਕਿ ਕੁਝ ਤਾਂ ਹੋਵੇਗਾ ਜੋ ਨਾਰਮਲ ਨਹੀਂ ਹੈ। ਮੈਂ ਕਿਹਾ, ਵੈਸੇ ਵੀ ਇਹ ਨਾਰਮਲ ਨਹੀਂ ਹੈ। ਤੁਸੀਂ ਆਪਣੇ ਪਤੀ ਦਾ ਦੂਜਾ ਵਿਆਹ ਕਰਵਾ ਰਹੇ ਹੋ, ਉਹ ਵੀ ਇੱਕ ਰਾਤ ਦੇ ਲਈ, ਤੇ ਮੈਨੂੰ ਲੱਖਾਂ ਦੇ ਰੁਪਏ ਦੇ ਰਹੇ ਹੋ। ਪਰ ਜੇ ਉਹਨਾਂ ਨੇ ਮੈਨੂੰ ਕੋਈ ਸਵਾਲ ਕੀਤਾ ਤਾਂ ਮੈਂ ਕਿਵੇਂ ਜਵਾਬ ਦੇਵਾਂਗੀ? ਉਹ ਬੋਲੀ, ਤੈਨੂੰ ਜਵਾਬ ਦੇਣ ਦੀ ਜ਼ਰੂਰਤ ਨਹੀਂ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਤਾਂ ਇਸ ਦਾ ਜਵਾਬ ਹਾਂ ਹੋ ਸਕਦਾ ਹੈ, ਤਾਂ ਬਸ ਸਿਰ ਹਿਲਾ ਦੇਵੀਂ, ਬਾਕੀ ਸਭ ਮੈਂ ਸੰਭਾਲ ਲਵਾਂਗੀ। ਤੈਨੂੰ ਬਸ ਇੰਨਾ ਹੀ ਕਰਨਾ ਹੈ। ਤੂੰ ਇੰਨਾ ਨਹੀਂ ਕਰ ਸਕਦੀ? ਜੇ ਇੰਨਾ ਨਹੀਂ ਕਰ ਸਕਦੀ ਤਾਂ ਇੱਥੋਂ ਤੱਕ ਕਿਉਂ ਆਈ? ਉਹ ਔਰਤ ਗੁੱਸੇ ਵਿੱਚ ਸੀ। ਮੈਂ ਦੇਖ ਰਹੀ ਸੀ ਕਿ ਉਹ ਆਪਣੇ ਆਪ 'ਤੇ ਕਾਬੂ ਨਹੀਂ ਰੱਖ ਪਾ ਰਹੀ ਸੀ। ਉਹ ਵਾਰ-ਵਾਰ ਵਾਇਸ ਨੋਟ ਭੇਜਦੀ ਸੀ, ਪਰ ਮੈਨੂੰ ਸਮਝ ਨਹੀਂ ਆਉਂਦਾ ਸੀ ਉਹ ਫੋਨ ਕਿੱਥੇ ਰੱਖ ਕੇ ਗੱਲ ਕਰਦੀ ਸੀ ਤਾਂ ਕਿ ਕੋਈ ਹੋਰ ਨਾ ਸੁਣ ਸਕੇ। ਮੈਨੂੰ ਹਮੇਸ਼ਾ ਅਜਿਹਾ ਲੱਗਦਾ ਸੀ ਕਿ ਦੂਜੇ ਪਾਸਿਓਂ ਕੋਈ ਅਜਿਹਾ ਸੀ ਜਿਸ ਨੂੰ ਉਹ ਹਰ ਛੋਟੀ-ਵੱਡੀ ਗੱਲ ਦੱਸ ਰਹੀ ਸੀ। ਮੈਨੂੰ ਯਕੀਨ ਸੀ ਕਿ ਉਹ ਉਸ ਦਾ ਪਤੀ ਸੀ, ਕਿਉਂਕਿ ਜਦੋਂ ਉਸ ਦਾ ਵਿਆਹ ਹੋ ਗਿਆ ਤਾਂ ਉਸਨੇ ਕਿਹਾ ਸੀ ਕਿ ਵਿਆਹ ਕਰਵਾ ਦਿੱਤਾ ਗਿਆ।
ਉਸ ਦੇ ਲਈ ਬਹੁਤ ਫਾਇਦੇਮੰਦ ਸੀ। ਜੇ ਉਹਨਾਂ ਦੋਨਾਂ ਵਿੱਚ ਇੰਨਾ ਪਿਆਰ ਸੀ ਤਾਂ ਫਿਰ ਮੇਰੇ ਨਾਲ ਇਹ ਸਭ ਕਿਉਂ ਹੋ ਰਿਹਾ ਸੀ? ਮੈਨੂੰ ਪੈਸਿਆਂ ਨਾਲ ਕੋਈ ਖਾਸ ਮਤਲਬ ਨਹੀਂ ਸੀ। ਮੈਂ ਕੋਈ ਕਾਰੋਬਾਰੀ ਕੁੜੀ ਨਹੀਂ ਸੀ ਜੋ ਹਰ ਸਮੇਂ ਪੈਸਿਆਂ ਦੇ ਬਾਰੇ ਵਿੱਚ ਸੋਚਦੀ। ਮੈਂ ਹਰ ਹਾਲਤ 'ਤੇ ਵਿਚਾਰ ਕਰ ਰਹੀ ਸੀ। ਖੈਰ, ਉਸਨੇ ਠੀਕ ਹੀ ਕਿਹਾ ਸੀ, ਜੇ ਮੈਂ ਇਹ ਸਭ ਨਹੀਂ ਕਰ ਸਕਦੀ ਤਾਂ ਮੈਨੂੰ ਇੱਥੋਂ ਤੱਕ ਨਹੀਂ ਆਉਣਾ ਚਾਹੀਦਾ ਸੀ। ਉਸਨੇ ਮੈਨੂੰ ਹੋਰ ਵੀ ਕਈ ਗੱਲਾਂ ਸਮਝਾਈਆਂ ਜੋ ਮੈਂ ਤੁਹਾਨੂੰ ਸਭ ਨਹੀਂ ਦੱਸ ਸਕਦੀ, ਪਰ ਮੇਰੀ ਇਸ ਕਹਾਣੀ ਦੇ ਅੱਗੇ ਚੱਲ ਕੇ ਤੁਸੀਂ ਖੁਦ ਹੀ ਸਮਝ ਜਾਓਗੇ। ਉਸ ਦਿਨ ਮੈਨੂੰ ਅੰਦਾਜ਼ਾ ਨਹੀਂ ਸੀ ਕਿ ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਅਜੀਬ ਤੇ ਮੁਸ਼ਕਲ ਦਿਨ ਹੋਵੇਗਾ। ਇੱਥੋਂ ਤੱਕ ਕਿ ਰਾਤ ਵੀ ਔਖੀ ਹੋਣ ਵਾਲੀ ਸੀ। ਕਮਰੇ ਵਿੱਚ ਬੈਠੀ ਸੀ ਜਦੋਂ ਉਸਨੇ ਮੈਨੂੰ ਕਿਹਾ ਕਿ ਜਿਵੇਂ ਹੀ ਤੈਨੂੰ ਮੇਰਾ ਮੈਸੇਜ ਮਿਲੇ, ਤੈਨੂੰ ਸਾਹਮਣੇ ਕਮਰੇ ਵਿੱਚ ਜਾਣਾ ਹੋਵੇਗਾ ਤੇ ਬਿਸਤਰੇ 'ਤੇ ਲੇਟਣਾ ਹੈ। ਉਹ ਇਹ ਕਹਿ ਕੇ ਚਲੀ ਗਈ, ਪਰ ਮੈਂ ਹੈਰਾਨ ਰਹਿ ਗਈ ਕਿਉਂਕਿ ਉਸਨੇ ਬਾਹਰ ਦਾ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ ਸੀ। ਮੈਂ ਚਾਹੁੰਦੀ ਤਾਂ ਭੱਜ ਸਕਦੀ ਸੀ, ਪਰ ਸ਼ਾਇਦ ਉਸਨੂੰ ਪਤਾ ਸੀ ਕਿ ਮੈਂ ਭੱਜਣ ਵਾਲਿਆਂ ਵਿੱਚੋਂ ਨਹੀਂ। ਮੈਂ ਉੱਥੇ ਬੈਠੀ ਰਹੀ। ਮੈਨੂੰ ਅਜਿਹਾ ਲੱਗਣ ਲੱਗ ਗਿਆ ਜਿਵੇਂ ਉਹ ਭੁੱਲ ਗਈ ਸੀ। ਥੋੜ੍ਹੀ ਦੇਰ ਬਾਅਦ ਮੈਨੂੰ ਉਸਦਾ ਮੈਸੇਜ ਆਇਆ ਜਿਸ ਵਿੱਚ ਲਿਖਿਆ ਸੀ, ਜਾ ਕਮਰੇ ਵਿੱਚ ਲੈ। ਮੈਂ ਲਹਿੰਗਾ ਸੰਭਾਲਦੀ ਹੋਈ ਉੱਠੀ ਤੇ ਕਮਰੇ ਵਿੱਚ ਚਲੀ ਗਈ। ਕਮਰਾ ਹਨੇਰੇ ਵਿੱਚ ਡੁੱਬਿਆ ਹੋਇਆ ਸੀ। ਮੈਂ ਬਿਸਤਰੇ 'ਤੇ ਲੇਟਣ ਦੀ ਕੋਸ਼ਿਸ਼ ਕੀਤੀ, ਪਰ ਪੂਰੀ ਤਰ੍ਹਾਂ ਲੇਟਣ ਦੀ ਬਜਾਏ ਮੈਂ ਥੋੜ੍ਹਾ ਜਿਹਾ ਲੇਟ ਗਈ। ਕਮਰੇ ਵਿੱਚ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਇਹ ਕਿਸ ਦਾ ਕਮਰਾ ਸੀ, ਮੈਨੂੰ ਨਹੀਂ ਪਤਾ। ਮੈਨੂੰ ਉੱਥੇ ਇੱਕ ਚੰਗੀ ਖੁਸ਼ਬੂ ਆ ਰਹੀ ਸੀ। ਫਿਰ ਨੀਚੇ ਤੋਂ ਲੱਗ ਰਿਹਾ ਸੀ ਕਿ ਇਹ ਕੋਈ ਮਹਿੰਗਾ ਤੇ ਵੱਡਾ ਕਮਰਾ, ਸ਼ਾਇਦ ਇਹ ਉਸਦੇ ਪਤੀ ਦਾ ਕਮਰਾ ਸੀ। ਪਰ ਲਾਈਟ ਕਿਉਂ ਬੰਦ ਸੀ? ਉਸਦਾ ਪਤੀ ਕਿੱਥੇ ਸੀ? ਮੈਨੂੰ ਸਿਰਫ ਖਾਮੋਸ਼ੀ ਮਹਿਸੂਸ ਹੋ ਰਹੀ ਸੀ। ਡਰ ਦੇ ਮਾਰੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਮੇਰੀ ਮਾਂ ਤੇ ਭੈਣ ਜ਼ਰੂਰ ਮੇਰੇ ਲਈ ਫਿਕਰਮੰਦ ਹੋ ਰਹੀਆਂ ਹੋਣਗੀਆਂ। ਉਹ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੀਆਂ ਹੋਣਗੀਆਂ, ਪਰ ਮੇਰੇ ਕੋਲ ਤਾਂ ਕੋਈ ਫੋਨ ਨਹੀਂ ਸੀ। ਇਹ ਸਭ ਬਹੁਤ ਅਜੀਬ ਸੀ। ਮੈਨੂੰ ਨਹੀਂ ਪਤਾ ਸੀ ਕਿ ਅੱਗੇ ਇਸ ਤੋਂ ਜ਼ਿਆਦਾ ਵੀ ਅਜੀਬ ਤੇ ਡਰਾਵਣਾ ਕੁਝ ਹੋਣ ਵਾਲਾ। ਕਦੇ-ਕਦੇ ਆਪਾਂ ਇਹ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਸਾਡੀ ਜ਼ਿੰਦਗੀ ਵਿੱਚ ਕੀ ਹੋਣ ਵਾਲਾ ਹੈ। ਇੱਕ ਮਜਬੂਰ ਇਨਸਾਨ ਦੀ ਜ਼ਿੰਦਗੀ ਕਿਸੇ ਅਜਿਹੇ ਲੇਖਕ ਦੀ ਲਿਖੀ ਹੋਈ ਕਹਾਣੀ ਵਰਗੀ ਹੁੰਦੀ ਹੈ ਜਿਸ ਨੂੰ ਜ਼ਿਆਦਾ ਸੋਚ ਸਮਝ ਕੇ ਲਿਖਿਆ ਗਿਆ ਹੁੰਦਾ ਹੈ। ਉਸ ਦੀ ਕਹਾਣੀ ਵਿੱਚ ਕਦੇ ਵੀ ਕੁਝ ਵੀ ਹੋ ਸਕਦਾ। ਮੈਨੂੰ ਵੀ ਮੇਰੀ ਜ਼ਿੰਦਗੀ ਹੁਣ ਇਸੇ ਤਰ੍ਹਾਂ ਦੀ ਕਹਾਣੀ ਦੀ ਤਰ੍ਹਾਂ ਲੱਗ ਰਹੀ ਸੀ। ਮੈਂ ਇਹ ਸੋਚਣ 'ਤੇ ਮਜਬੂਰ ਸੀ ਕਿ ਅੱਗੇ ਕੀ ਹੋਣ ਵਾਲਾ, ਉਸ ਦਾ ਪਤੀ ਕਿੱਥੇ ਸੀ, ਮੈਨੂੰ ਇਸ ਕਮਰੇ ਵਿੱਚ ਕਿਉਂ ਬੰਦ ਕੀਤਾ ਗਿਆ, ਉਹ ਖੁਦ ਮੈਨੂੰ ਇੱਥੇ ਛੱਡ ਕੇ ਗਾਇਬ ਕਿਉਂ ਹੋ ਗਈ ਸੀ। ਅਜੇ ਤੱਕ ਮੈਂ ਉਸ ਦਾ ਪਤੀ ਨਹੀਂ ਦੇਖਿਆ ਸੀ। ਵੈਸੇ ਤਾਂ ਹੁਣ ਉਹ ਟੈਕਨੀਕਲ ਮੇਰਾ ਪਤੀ ਵੀ ਸੀ, ਪਰ ਉਹ ਸੀ ਤਾਂ ਸੀ।
ਥੋੜ੍ਹੀ ਦੇਰ ਬਾਅਦ ਕਮਰੇ ਦੇ ਦਰਵਾਜ਼ੇ 'ਤੇ ਹਲਚਲ ਦੀ ਆਵਾਜ਼ ਆਈ। ਕੋਈ ਅੰਦਰ ਦਾਖਲ ਹੋਇਆ, ਪਰ ਲਾਈਟ ਔਨ ਨਹੀਂ ਕੀਤੀ, ਸਿੱਧਾ ਬਾਥਰੂਮ ਵਿੱਚ ਚਲਾ ਗਿਆ। ਉਸ ਨੂੰ ਸ਼ਾਇਦ ਇਹ ਪਤਾ ਹੀ ਨਹੀਂ ਸੀ ਕਿ ਕਮਰੇ ਵਿੱਚ ਕੋਈ ਬੈਠਾ। ਮੈਨੂੰ ਤਾਂ ਇੱਥੇ ਇਸ ਤਰ੍ਹਾਂ ਬਿਠਾਇਆ ਗਿਆ ਸੀ ਤੇ ਕਿਹਾ ਗਿਆ ਸੀ ਕਿ ਮੈਂ ਇੱਕ ਸ਼ਬਦ ਨਹੀਂ ਬੋਲੂੰਗੀ। ਉਹ ਬਾਥਰੂਮ ਵਿੱਚ ਕਾਫੀ ਸਮਾਂ ਤੱਕ ਰਿਹਾ। ਉਹ ਕੋਈ ਗਾਣਾ ਵੀ ਗੁਣਗੁਣਾ ਰਿਹਾ ਸੀ। ਉਸ ਦੀ ਆਵਾਜ਼ ਵਿੱਚ ਅਜਿਹਾ ਲੱਗ ਰਿਹਾ ਸੀ ਕਿ ਉਹ ਕੋਈ ਅਠਾਈ ਤੋਂ ਤੀਹ ਸਾਲ ਦਾ ਆਦਮੀ ਹੈ। ਥੋੜ੍ਹੀ ਦੇਰ ਬਾਅਦ ਆ ਕੇ ਬਿਸਤਰੇ ਦੇ ਦੂਜੇ ਕਿਨਾਰੇ 'ਤੇ ਬੈਠ ਗਿਆ। ਜਦੋਂ ਉਸ ਨੂੰ ਪਤਾ ਲੱਗਿਆ ਕਿ ਮੈਂ ਵੀ ਕਮਰੇ ਵਿੱਚ ਹਾਂ ਤਾਂ ਉਸਨੇ ਕਿਹਾ ਕਿ ਉਹ ਸੁਨੀਤਾ, ਤੂੰ ਪਹਿਲਾਂ ਤੋਂ ਇੱਥੇ ਹੈ? ਸਵੇਰ ਤਾਂ ਤੂੰ ਇੰਨਾ ਝਗੜਾ ਕਰ ਰਹੀ ਸੀ, ਲੱਗਦਾ ਹੈ ਹੁਣ ਅਕਲ ਟਿਕਾਣੇ ਆ ਗਈ। ਮੇਰਾ ਨਾਮ ਸੁਨੀਤਾ ਨਹੀਂ ਸੀ, ਮੇਰਾ ਨਾਮ ਅੰਜੂ ਸੀ। ਪਰ ਉਸਨੇ ਮੇਰੇ ਨਾਮ ਦੇ ਬਾਰੇ ਵਿੱਚ ਕੀ ਪਤਾ, ਆਖਰ ਸਾਡਾ ਵਿਆਹ ਹੋ ਚੁੱਕਿਆ ਸੀ। ਕਿਤੇ ਸੁਨੀਤਾ ਉਸ ਦੀ ਪਹਿਲੀ ਪਤਨੀ ਦਾ ਨਾਮ ਤਾਂ ਨਹੀਂ ਸੀ? ਨਹੀਂ ਤਾਂ ਉਹ ਇਹ ਨਾਮ ਕਿਉਂ ਬੋਲ ਰਿਹਾ ਸੀ? ਮੈਨੂੰ ਤਾਂ ਬੋਲਣ ਦੀ ਸਖਤ ਮਨਾਹੀ ਸੀ। ਮੈਂ ਕੁਝ ਨਹੀਂ ਕਿਹਾ। ਫਿਰ ਉਹ ਕਹਿਣ ਲੱਗਾ, ਅੱਛਾ ਠੀਕ ਹੈ, ਮਾਫ਼ ਕੀਤਾ। ਤੁਹਾਨੂੰ ਔਰਤਾਂ ਨੂੰ ਮਾਫ਼ੀ ਮੰਗਣੀ ਨਹੀਂ ਆਉਂਦੀ, ਆਪਣੀ ਗਲਤੀ ਕਦੇ ਨਹੀਂ ਮੰਨਦੀਆਂ, ਬਸ ਚੁੱਪਚਾਪ ਆ ਕੇ ਬੈਠ ਜਾਂਦੀਆਂ। ਅਸੀਂ ਮਰਦ ਤਾਂ ਮਾਫ਼ ਕਰ ਦਿੰਦੇ ਹਾਂ, ਪਰ ਜਦੋਂ ਤੁਸੀਂ ਔਰਤਾਂ ਨਾਰਾਜ਼ ਹੁੰਦੀਆਂ ਤਾਂ ਸਾਨੂੰ ਕਿੰਨੀ ਦੇਰ ਤੱਕ ਮਨਾਉਣਾ ਪੈਂਦਾ ਹੈ। ਖੈਰ, ਹੁਣ ਮੈਂ ਤੇਰਾ ਪਤੀ ਹਾਂ ਤੇ ਮੈਨੂੰ ਹੀ ਤੈਨੂੰ ਮਨਾਉਣਾ ਪਵੇਗਾ, ਇਸ ਵਿੱਚ ਕੋਈ ਪਰੇਸ਼ਾਨੀ ਨਹੀਂ। ਪਰ ਅੱਜ ਤੂੰ ਬੋਲ ਕਿਉਂ ਨਹੀਂ ਰਹੀ ਤੇ ਇਹ ਤੂੰ ਕਿਹੋ ਜਿਹੇ ਕੱਪੜੇ ਪਾ ਰੱਖੇ? ਸ਼ਾਇਦ ਉਹ ਹਨੇਰੇ ਵਿੱਚ ਮੈਨੂੰ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਅਚਾਨਕ ਮੇਰੇ ਮੂੰਹ 'ਚ ਇੱਕ ਚੀਕ ਨਿਕਲ ਗਈ। ਮੇਰਾ ਹੱਥ ਲੈਂਪ ਨਾਲ ਟਕਰਾਇਆ ਤੇ ਕਮਰੇ ਵਿੱਚ ਰੋਸ਼ਨੀ ਹੋ ਗਈ। ਮੈਨੂੰ ਉਸ ਔਰਤ ਨੇ ਸਖਤ ਹਦਾਇਤ ਦਿੱਤੀ ਸੀ ਕਿ ਲਾਈਟ ਔਨ ਨਹੀਂ ਕਰਨੀ ਤੇ ਨਾ ਹੀ ਕੁਝ ਬੋਲਣਾ। ਜਦੋਂ ਮੈਂ ਉਸ ਸ਼ਖਸ ਵੱਲ ਦੇਖਿਆ ਤਾਂ ਮੈਂ ਹੈਰਾਨ ਹੋ ਗਈ। ਉਹ ਵੀ ਬੁਰੀ ਤਰ੍ਹਾਂ ਹੈਰਾਨ ਹੋ ਗਿਆ। ਇਸ ਤੋਂ ਬਾਅਦ ਜੋ ਕੁਝ ਹੋਇਆ ਉਹ ਬਹੁਤ ਅਜੀਬ ਸੀ। ਪਰ ਜਿਵੇਂ ਹੀ ਸਵੇਰੇ ਦਰਵਾਜ਼ੇ 'ਤੇ ਕਿਸੇ ਨੇ ਜ਼ੋਰ-ਜ਼ੋਰ ਨਾਲ ਦਸਤਕ ਦੇਣਾ ਸ਼ੁਰੂ ਕੀਤਾ। ਦਸਤਕ ਅਜਿਹੀ ਸੀ ਜਿਵੇਂ ਪੁਲਿਸ ਚੋਰ ਦੇ ਦਰਵਾਜ਼ੇ 'ਤੇ ਦਿੰਦੀ ਹੈ। ਥੋੜ੍ਹੀ ਦੇਰ ਬਾਅਦ ਦਰਵਾਜ਼ਾ ਖੁੱਲ੍ਹਿਆ। ਸਾਹਮਣੇ ਉਹੀ ਔਰਤ ਖੜ੍ਹੀ ਸੀ ਜੋ ਮੈਨੂੰ ਇੱਥੋਂ ਤੱਕ ਲੈ ਕੇ ਆਈ ਸੀ। ਉਸ ਦਾ ਨਾਮ ਸੁਨੀਤਾ ਸੀ। ਉਹ ਇਕੱਲੀ ਨਹੀਂ ਸੀ, ਉਸ ਦੇ ਨਾਲ ਇੱਕ ਬੁੱਢੀ ਔਰਤ ਤੇ ਕੁਝ ਮਰਦ ਤੇ ਕੁਝ ਔਰਤਾਂ ਵੀ ਸੀ। ਸੁਨੀਤਾ ਕਹਿਣ ਲੱਗੀ, ਦੇਖੋ ਤੁਹਾਡਾ ਬੇਟਾ ਕੀ ਕਰ ਰਿਹਾ ਹੈ, ਵਿਆਹੁਤਾ ਹੁੰਦੇ ਹੋਏ ਵੀ ਕਿਸੇ ਹੋਰ ਕੁੜੀ ਦੇ ਨਾਲ ਕਮਰੇ ਵਿੱਚ। ਤੋਬਾ ਤੋਬਾ, ਦੇਖੋ ਇਹ ਸਭ ਕੀ ਹੋ ਰਿਹਾ। ਇਹ ਸੁਣ ਕੇ ਤਾਂ ਮੈਂ ਡਰ ਗਈ। ਸਭ ਦੀਆਂ ਨਜ਼ਰਾਂ ਮੇਰੇ ਵੱਲ ਸੀ। ਉਸ ਦੇ ਪਤੀ, ਜਿਸ ਦਾ ਨਾਮ ਸਮੀਰ ਸੀ, ਚੁੱਪਚਾਪ ਖੜ੍ਹਾ ਸੀ। ਰਿਸ਼ਤੇਦਾਰ ਨੇ ਕਿਹਾ, ਕੱਲ੍ਹ ਤੱਕ ਤਾਂ ਤੂੰ ਬੜਾ ਚੰਗਾ ਪਤੀ ਬਣ ਰਿਹਾ ਸੀ, ਕਹਿੰਦੇ ਸੀ ਕਿ ਘਰਵਾਲੀ ਤੋਂ ਵੱਧ ਕੇ ਤੇਰੇ ਲਈ ਕੁਝ ਨਹੀਂ, ਤੇ ਹੁਣ ਇਹ ਸਭ ਕੀ ਹੈ? ਇਸ ਦਾ ਮਤਲਬ ਤੂੰ ਹੀ ਗਲਤ ਹੈ। ਉਹ ਚੁੱਪਚਾਪ ਸਾਰੀਆਂ ਗੱਲਾਂ ਸੁਣ ਰਿਹਾ ਸੀ। ਸਭ ਨੂੰ ਹੈਰਾਨੀ ਹੋ ਰਹੀ ਸੀ, ਉਹ ਕੋਈ ਜਵਾਬ ਕਿਉਂ ਨਹੀਂ ਦੇ ਰਿਹਾ। ਫਿਰ ਉਸਨੇ ਕਿਹਾ ਕਿ ਇਸ ਵਿੱਚ ਬੁਰਾ ਕੀ ਹੈ, ਇਸ ਕੁੜੀ ਦੇ ਨਾਲ ਮੇਰਾ ਵਿਆਹ ਹੋਇਆ। ਰਿਸ਼ਤੇਦਾਰਾਂ ਵਿੱਚੋਂ ਸਭ ਤੋਂ ਵੱਡੇ ਨੇ ਕੁੜੀ ਨੂੰ ਪੁੱਛਿਆ, ਦੱਸ ਕੀ ਤੂੰ ਇਸ ਦੇ ਨਾਲ ਵਿਆਹ ਕਰਵਾਇਆ? ਤਾਂ ਕਿਹਾ ਕਿ ਹਾਂ ਹੋਇਆ ਹੈ। ਸਮੀਰ ਨੇ ਤੁਰੰਤ ਕਿਹਾ, ਕੋਈ ਵਿਆਹ ਨਹੀਂ ਹੋਇਆ, ਇਸ ਨੂੰ ਕਹਿ ਕੇ ਸਬੂਤ ਪੇਸ਼ ਕਰੇ।
ਤਾਂ ਉਸਨੇ ਕਿਹਾ, ਤੁਹਾਡੇ ਕੋਲ ਸਬੂਤ ਹੈ? ਇਸ 'ਤੇ ਇੱਕ ਔਰਤ ਨੇ ਗੁੱਸੇ ਵਿੱਚ ਕਿਹਾ, ਤੇਰੇ ਕੋਲ ਤੇਰੇ ਵਿਆਹ ਦਾ ਕੋਈ ਸਬੂਤ ਤਾਂ ਹੋਵੇਗਾ। ਮੈਂ ਤੇਰਾ ਵਿਆਹ ਆਪਣੇ ਪਤੀ ਨਾਲ ਕਰਵਾਉਂਗੀ। ਕੀ ਮੇਰਾ ਦਿਮਾਗ ਖਰਾਬ ਹੋ ਗਿਆ? ਮੈਂ ਖੂਬਸੂਰਤ ਕੁੜੀ ਦਾ ਵਿਆਹ ਆਪਣੇ ਪਤੀ ਨਾਲ ਕਰਵਾ ਦੇਵਾਂ? ਇਹ ਕਿਹੋ ਜਿਹੀ ਗੱਲ ਹੈ ਭਲਾ? ਤਾਂ ਕਿ ਉਹ ਮੈਨੂੰ ਛੱਡ ਦੇ। ਕਿਹੜੀ ਘਰਵਾਲੀ ਆਪਣੇ ਪਤੀ ਦਾ ਵਿਆਹ ਇੱਕ ਘੱਟ ਉਮਰ ਤੇ ਖੂਬਸੂਰਤ ਕੁੜੀ ਨਾਲ ਕਰਾਉਂਦੀ ਹੈ? ਕੁੜੀ ਨੇ ਕਿਹਾ, ਤਾਂ ਤੁਸੀਂ ਸਭ ਜਾਣਦੇ ਹੋ ਕਿ ਮੈਂ ਆਪਣੇ ਪਤੀ ਨੂੰ ਬਹੁਤ ਮੁਹੱਬਤ ਕਰਦੀ ਹਾਂ, ਪਰ ਇਸ ਨੇ ਇਹ ਇਲਜ਼ਾਮ ਲਗਾਇਆ ਕਿ ਮੇਰਾ ਕਿਸੇ ਹੋਰ ਮੁੰਡੇ ਨਾਲ ਚੱਕਰ ਹੈ। ਇਸ ਦੇ ਕੋਲ ਕੋਈ ਸਬੂਤ ਨਹੀਂ ਸੀ। ਤੁਸੀਂ ਫੈਸਲਾ ਕਰੋ, ਹੁਣ ਤਾਂ ਸਬੂਤ ਤੁਹਾਡੇ ਸਾਹਮਣੇ ਹੈ। ਰਿਸ਼ਤੇਦਾਰ ਉਸ ਨੂੰ ਬੁਰਾ ਭਲਾ ਕਹਿਣ ਲੱਗੇ ਤੇ ਇਲਜ਼ਾਮ ਲਾਉਣ ਲੱਗੇ। ਇਹ ਸਭ ਕੁਝ ਉਹਨਾਂ ਦੇ ਆਪਣੇ ਹੀ ਘਰ ਵਿੱਚ ਹੋ ਰਿਹਾ ਸੀ, ਪਰ ਉਸ ਸ਼ਖਸ ਦੀ ਖਾਮੋਸ਼ੀ ਤੇ ਚਿਹਰੇ ਤੇ ਜੋ ਸਕੂਨ ਸੀ, ਉਸ ਨੂੰ ਦੇਖ ਕੇ ਕੋਈ ਸਮਝ ਨਹੀਂ ਪਾ ਰਿਹਾ ਸੀ ਕਿ ਉਹ ਕੀ ਸੋਚ ਰਿਹਾ ਤੇ ਕੀ ਕਰਨ ਵਾਲਾ। ਫਿਰ ਉਸਨੇ ਸੁਨੀਤਾ ਦੇ ਵੱਲ ਦੇਖਿਆ ਤੇ ਤਿੰਨ ਵਾਰ ਤਲਾਕ ਤਲਾਕ ਬੋਲ ਦਿੱਤਾ। ਉਸਨੇ ਕਿਹਾ, ਮੈਂ ਸਮੀਰ ਹਸਨ ਆਪਣੇ ਪੂਰੇ ਹੋਸ਼ੋ-ਹਵਾਸ ਵਿੱਚ ਸੁਨੀਤਾ ਹਸਨ ਨੂੰ ਤਲਾਕ ਦਿੰਦਾ, ਤਲਾਕ ਦਿੰਦਾ ਹਾਂ, ਤਲਾਕ ਦਿੰਦਾ ਹਾਂ। ਇਹ ਸਭ ਸੁਣ ਕੇ ਸਭ ਹੈਰਾਨ ਹੋ ਗਏ। ਸੁਨੀਤਾ ਦਿਲ ਤੇ ਹੱਥ ਰੱਖ ਕੇ ਬੈਠ ਗਈ। ਰਿਸ਼ਤੇਦਾਰ ਨੇ ਕਿਹਾ ਕਿ ਸਾਡੇ ਖਾਨਦਾਨ ਵਿੱਚ ਅੱਜ ਤੱਕ ਕਿਸੇ ਮਰਦ ਨੇ ਔਰਤ ਨੂੰ ਤਲਾਕ ਨਹੀਂ ਦਿੱਤਾ, ਤੂੰ ਗਲਤੀ ਕੀਤੀ ਹੈ। ਉੱਪਰੋਂ ਸਭ ਦੇ ਸਾਹਮਣੇ ਇਸ ਔਰਤ ਨੇ ਨੂੰ ਤਲਾਕ ਦੇ ਦਿੱਤਾ। ਸਮੀਰ ਨੇ ਕਿਹਾ ਕਿ ਭਲੀ ਔਰਤ, ਇਸ ਔਰਤ ਨੇ ਮੇਰੇ ਖਿਲਾਫ ਪਲਾਨ ਬਣਾਇਆ ਤੇ ਇੰਨਾ ਘਟੀਆ ਪਲਾਨ ਬਣਾਇਆ ਕਿ ਤੁਸੀਂ ਲੋਕ ਸੁਣੋਗੇ ਤਾਂ ਆਪਣੇ ਕੰਨਾਂ ਨੂੰ ਹੱਥ ਲਗਾ ਲਓਗੇ। ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਮੈਂ ਉਹਦਾ ਚਿਹਰਾ ਦੇਖ ਲਿਆ, ਨਹੀਂ ਤਾਂ ਕੀ ਤਾਂ ਕੀ ਹੋ ਜਾਂਦਾ। ਕਿਸੇ ਨੇ ਇਸ ਕੁੜੀ ਨੂੰ ਝੂਠ ਬੋਲਿਆ ਕਿ ਇਸ ਦਾ ਮੇਰੇ ਨਾਲ ਵਿਆਹ ਕਰਵਾਇਆ ਗਿਆ, ਜਦ ਕਿ ਕੋਈ ਵਿਆਹ ਨਹੀਂ ਹੋਇਆ। ਮੈਨੂੰ ਤਾਂ ਇਸ ਵਿਆਹ ਦੇ ਬਾਰੇ ਵਿੱਚ ਕੁਝ ਪਤਾ ਹੀ ਨਹੀਂ ਸੀ। ਨਿਕਾਹਨਾਮਾ ਵੀ ਝੂਠਾ ਸੀ। ਬਿਊਟੀ ਪਾਰਲਰ ਵਿੱਚ ਬੈਠ ਕੇ ਕਿਹੜਾ ਵਿਆਹ ਹੁੰਦਾ ਹੈ? ਫਿਰ ਇਸ ਮਾਸੂਮ ਕੁੜੀ ਨੂੰ ਬੇਵਕੂਫ ਬਣਾ ਕੇ ਇੱਥੇ ਪੈਸਿਆਂ ਦਾ ਲਾਲਚ ਦੇ ਕੇ ਇੱਥੇ ਭੇਜਿਆ ਗਿਆ ਤਾਂ ਕਿ ਇਹ ਸਾਬਤ ਕੀਤਾ ਜਾ ਸਕੇ ਕਿ ਮੇਰਾ ਕਿਸੇ ਹੋਰ ਦੇ ਨਾਲ ਚੱਕਰ ਹੈ। ਕੁਝ ਦਿਨ ਪਹਿਲਾਂ ਮੈਂ ਇਸ ਦਾ ਚੱਕਰ ਫੜ ਲਿਆ ਸੀ। ਇਸ ਦਾ ਆਪਣੇ ਤੋਂ ਅੱਧੀ ਉਮਰ ਦੇ ਮੁੰਡੇ ਨਾਲ ਅਫੇਅਰ ਚੱਲ ਰਿਹਾ ਸੀ। ਇਸ ਤੋਂ ਪਹਿਲਾਂ ਕਿ ਮੈਂ ਇਸ ਦੇ ਖਿਲਾਫ ਕੋਈ ਸਬੂਤ ਇਕੱਠਾ ਕਰ ਸਕਦਾ, ਇਸ ਨੂੰ ਆਪਣੀ ਜ਼ਿੰਦਗੀ ਤੋਂ ਕੱਢ ਦਿੰਦਾ। ਇਸ ਨੇ ਮੇਰੇ ਖਿਲਾਫ ਇਹ ਚਾਲ ਚੱਲੀ। ਇਹ ਬੇਵਫਾ ਤੋਂ ਵੱਧ ਬਦਚਲਣ ਔਰਤ ਤੇ ਮੇਰੇ ਉੱਪਰ ਹੀ ਚਾਲਾਂ ਚੱਲਦੀ ਹੈ, ਝੂਠ ਵੀ ਬੋਲਦੀ ਹੈ, ਧੋਖਾ ਵੀ ਦਿੰਦੀ ਹੈ। ਅਜਿਹੀਆਂ ਔਰਤਾਂ ਨੂੰ ਮੈਂ ਆਪਣੀ ਜ਼ਿੰਦਗੀ ਵਿੱਚ ਕਿਉਂ ਰੱਖਾਂ? ਮੈਂ ਇਸ ਨੂੰ ਆਪਣੀ ਜ਼ਿੰਦਗੀ ਚੋਂ ਕੱਢ ਦਿੱਤਾ। ਹੁਣ ਮੈਂ ਇਸ ਕੁੜੀ ਨਾਲ ਵਿਆਹ ਕਰਵਾਉਂਗਾ। ਇਹ ਸੁਣ ਕੇ ਮੈਂ ਹੈਰਾਨ ਹੋ ਗਈ। ਉਸਨੇ ਮੈਨੂੰ ਇੱਜ਼ਤ ਨਾਲ ਆਪਣੇ ਘਰ ਭਿਜਵਾ ਦਿੱਤਾ। ਜਦੋਂ ਮੈਂ ਘਰ ਪਹੁੰਚੀ ਤਾਂ ਮੈਂ ਆਪਣੀ ਮਾਂ ਨੂੰ ਸਭ ਕੁਝ ਦੱਸ ਦਿੱਤਾ। ਮਾਂ ਉਲਝਣ ਵਿੱਚ ਮੈਨੂੰ ਝਿੜਕ ਕੇ ਅੱਲਾ ਦਾ ਸ਼ੁਕਰ ਅਦਾ ਕਰਕੇ ਮੈਂ ਸਹੀ ਸਲਾਮਤ ਵਾਪਸ ਆ ਗਈ। ਅਸਲ ਵਿੱਚ ਹੋਇਆ ਇਹ ਸੀ ਕਿ ਮੈਂ ਗਲਤੀ ਨਾਲ ਬਿਸਤਰੇ ਕੋਲ ਰੱਖੇ ਲੈਂਪ ਤੇ ਹੱਥ ਲੱਗ ਗਿਆ, ਜਿਸ ਨਾਲ ਕਮਰੇ ਵਿੱਚ ਰੋਸ਼ਨੀ ਹੋ ਗਈ। ਮੈਨੂੰ ਨਹੀਂ ਪਤਾ ਸੀ ਕਿ ਅਮੀਰ ਲੋਕ ਸਾਈਡ ਟੇਬਲ ਤੇ ਲੈਂਪ ਰੱਖਦੇ, ਜਿਸ ਦਾ ਬਟਨ ਬਿਸਤਰੇ ਦੇ ਕੋਲ ਹੀ ਹੁੰਦਾ। ਉਸਨੇ ਮੇਰੀ ਸ਼ਕਲ ਦੇਖ ਲਈ ਤੇ ਪੁੱਛਿਆ, ਤੂੰ ਕੌਣ ਹੈ? ਮੈਂ ਤਾਂ ਤੈਨੂੰ ਆਪਣੀ ਘਰਵਾਲੀ ਸਮਝ ਰਿਹਾ ਸੀ। ਮਜਬੂਰੀ ਵਿੱਚ ਮੈਨੂੰ ਸਭ ਕੁਝ ਦੱਸਣਾ ਪਿਆ। ਮੈਂ ਕਿਹਾ, ਮੈਂ ਹਾਂ ਤੁਹਾਡੀ ਘਰਵਾਲੀ ਹੀ। ਉਸਨੇ ਕਿਹਾ ਕਿ ਮੇਰਾ ਤੇਰੇ ਨਾਲ ਵਿਆਹ ਕਦੋਂ ਹੋਇਆ? ਪਰ ਉਸਨੇ ਰਾਤ ਭਰ ਮੈਨੂੰ ਹੱਥ ਤੱਕ ਨਹੀਂ ਲਾਇਆ, ਇੱਕ ਪਾਸੇ ਬੈਠਾ ਰਿਹਾ। ਸਵੇਰੇ ਉਸਨੇ ਮੈਨੂੰ ਸਭ ਰਿਸ਼ਤੇਦਾਰਾਂ ਦੇ ਸਾਹਮਣੇ ਲਿਆ ਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਗਲਤ ਹਾਂ, ਪਰ ਉਸਦੀ ਚਾਲ ਉਲਟੀ ਪੈ ਗਈ। ਇਸ ਤਰ੍ਹਾਂ ਮੈਂ ਇੱਕ ਅਮੀਰ ਆਦਮੀ ਦੀ ਘਰਵਾਲੀ ਬਣ ਗਈ। ਉਸਨੇ ਨਾ ਸਿਰਫ ਮੇਰੀਆਂ ਭੈਣਾਂ ਨੂੰ ਆਪਣੇ ਘਰੇ ਬੁਲਾ ਲਿਆ, ਬਲਕਿ ਉਹਨਾਂ ਦਾ ਚੰਗੀ ਜਗ੍ਹਾ ਵਿਆਹ ਵੀ ਕਰਵਾਇਆ। ਦੋਨਾਂ ਭੈਣਾਂ ਦਾ ਵਿਆਹ ਇੱਕ ਹੀ ਦਿਨ ਵਿੱਚ ਹੋਇਆ ਤੇ ਉਹ ਬਹੁਤ ਖੁਸ਼ ਨੇ। ਹੁਣ ਮੇਰੀ ਤੀਜੀ ਭੈਣ ਪੜ੍ਹਾਈ ਕਰ ਰਹੀ ਹੈ ਤੇ ਮੇਰੀ ਮਾਂ ਦਾ ਇਲਾਜ ਵੀ ਕਰਵਾ ਰਿਹਾ ਹੈ। ਉਹ ਦੁਨੀਆ ਦਾ ਸਭ ਤੋਂ ਚੰਗਾ ਪਤੀ ਹੈ। ਮੈਂ ਉਸ ਦੇ ਨਾਲ ਬਹੁਤ ਖੁਸ਼ ਹਾਂ। ਉਹ ਮੇਰੀ ਗੱਲ ਮੰਨਦਾ ਹੈ ਤੇ ਕਹਿੰਦਾ ਹੈ, ਤੂੰ ਮਾਸੂਮ ਕੁੜੀ ਹੈ, ਸ਼ਾਇਦ ਤੇਰੀ ਮਦਦ ਦੇ ਲਈ ਰੱਬ ਨੇ ਮੈਨੂੰ ਤੇਰੇ ਰਸਤੇ ਵਿੱਚ ਭੇਜਿਆ। ਉਹ ਸਹੀ ਕਹਿੰਦਾ ਹੈ, ਕਿਉਂਕਿ ਜੇ ਉਸ ਦਿਨ ਉਸਨੇ ਮੇਰੀ ਮਦਦ ਨਾ ਕੀਤੀ ਹੁੰਦੀ, ਮੇਰੇ ਨਾਲ ਪਤਾ ਨਹੀਂ ਕੀ ਹੁੰਦਾ। ਅੱਜ ਅਸੀਂ ਦੋਨੇ ਪਤੀ ਪਤਨੀ ਇੱਕ ਪਵਿੱਤਰ ਰਿਸ਼ਤੇ ਵਿੱਚ ਬੰਨੇ ਹੋਏ ਹਾਂ। ਅੱਲਾ ਦਾ ਸ਼ੁਕਰ ਹੈ ਕਿ ਸਭ ਕੁਝ ਠੀਕ ਹੈ। ਅਸੀਂ ਦੋਨੇ ਇੱਕ ਦੂਜੇ ਦੇ ਨਾਲ ਹਾਂ। ਹੁਣ ਤੁਸੀਂ ਹੀ ਦੱਸੋ, ਜੇ ਤੁਸੀਂ ਮੇਰੀ ਜਗ੍ਹਾ ਹੁੰਦੇ ਤਾਂ ਕੀ ਕਰਦੇ? ਉਹ ਜੋ ਸਮੀਰ ਹਸਨ ਨੇ ਕੀਤਾ, ਕੀ ਉਹ ਸਹੀ ਹੈ ਜਾਂ ਨਹੀਂ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ।